ਪੰਥਕ ਧਿਰ ਅੰਦਰ ਹਿਲਜੁਲ ਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਸਖਤ ਸ਼ਬਦਾਂ ਵਿੱਚ ਤਾੜਨਾ ਕਰਨ ਮਗਰੋਂ ਸ਼੍ਰੋਮਣੀ ਅਕਾਲੀ ਦਲ ਐਕਸ਼ਨ ਮੋਡ ਵਿੱਚ ਆ ਗਿਆ ਹੈ। ਸੁਖਬੀਰ ਬਾਦਲ ਦੇ ਅਸਤੀਫੇ ਤੇ ਪਾਰਟੀ ਦੀ ਮੈਂਬਰਸ਼ਿਪ ਭਰਤੀ ਪ੍ਰੋਗਰਾਮ ਬਾਰੇ ਚਰਚਾ ਕਰਨ ਲਈ ਅਕਾਲੀ ਦਲ ਨੇ ਦਸ ਜਨਵਰੀ ਨੂੰ ਵਰਕਿੰਗ ਕਮੇਟੀ ਦੀ ਮੀਟਿੰਗ ਬੁਲਾ ਲਈ ਹੈ। ਚਰਚਾ ਹੈ ਕਿ ਮਾਘੀ ਮੇਲੇ ਤੋਂ ਪਹਿਲਾਂ ਹੀ ਸੁਖਬੀਰ ਬਾਦਲ ਅਤੇ ਹੋਰ ਲੀਡਰਾਂ ਦੇ ਅਸਤੀਫੇ ਸਵੀਕਾਰ ਕਰ ਲਏ ਜਾਣਗੇ। ਹਾਸਲ ਜਾਣਕਾਰੀ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਦਸ ਜਨਵਰੀ ਨੂੰ ਸੱਦ ਲਈ ਹੈ। ਇਸ ਵਿੱਚ ਸੁਖਬੀਰ ਸਿੰਘ ਬਾਦਲ ਵੱਲੋਂ ਅਕਾਲੀ ਦਲ ਦੇ ਪ੍ਰਧਾਨ ਵਜੋਂ ਦਿੱਤੇ ਅਸਤੀਫੇ ਤੇ ਪਾਰਟੀ ਦੀ ਭਰਤੀ ਮੁਹਿੰਮ ਸਮੇਤ ਜਥੇਬੰਦਕ ਢਾਂਚੇ ਦੇ ਪੁਨਰਗਠਨ ਸਮੇਤ ਫੈਸਲੇ ਲਏ ਜਾਣਗੇ। ਪਾਰਟੀ ਦੇ ਸੀਨੀਅਰ ਆਗੂ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਵਿਖੇ ਹੋਵੇਗੀ। ਉਹਨਾਂ ਨੇ ਪੁਸ਼ਟੀ ਕੀਤੀ ਹੈ ਕਿ ਸੁਖਬੀਰ ਬਾਦਲ ਦੇ ਅਸਤੀਫੇ ਬਾਰੇ ਵਿਚਾਰ ਵਟਾਂਦਰਾ ਕਰਨ ਤੋਂ ਇਲਾਵਾ ਪਾਰਟੀ ਦੀ ਮੈਂਬਰਸ਼ਿਪ ਭਰਤੀ ਪ੍ਰੋਗਰਾਮ ਤੋਂ ਇਲਾਵਾ ਸੂਬੇ ਨੂੰ ਦਰਪੇਸ਼ ਹੋਰ ਮਸਲਿਆਂ ਤੇ ਹੋਰ ਫੈਸਲੇ ਲਏ ਜਾਣਗੇ। ਭਾਰਤ ਸਰਕਾਰ ਨੇ ਦੇਸ਼ ਦੇ ਸਾਰੇ ਰਾਜਾਂ ਵਿੱਚ ਐਮ ਐਚ ਪੀ ਵੀ ਵਾਇਰਸ ਦੇ ਮਾਮਲਿਆਂ ਵਿੱਚ ਨਿਗਰਾਨੀ ਵਧਾਉਣ ਦੇ ਆਦੇਸ਼ ਦਿੱਤੇ ਹਨ। ਇਸ ਸੰਬੰਧੀ ਪੰਜਾਬ ਦਾ ਸਿਹਤ ਵਿਭਾਗ ਵੀ ਚੌਕਸ ਹੋ ਗਿਆ ਹੈ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਲੋਕਾਂ ਨੂੰ ਘਰੋਂ ਬਾਹਰ ਨਿਕਲਣ ਵੇਲੇ ਮਾਸਕ ਪਹਿਨਣ ਦੀ ਅਪੀਲ ਕੀਤੀ ਹੈ। ਉਹਨਾਂ ਨੇ ਇਹ ਯਕੀਨੀ ਬਣਾਇਆ ਹੈ ਕਿ ਇਸ ਬਿਮਾਰੀ ਤੋਂ ਘਬਰਾਉਣ ਦੀ ਬਿਲਕੁਲ ਲੋੜ ਨਹੀਂ। ਇਸ ਦੇ ਨਾਲ ਹੀ ਪੰਜਾਬ ਵਿੱਚ ਹਜੇ ਤੱਕ ਇਸ ਦਾ ਕੋਈ ਮਾਮਲਾ ਸਾਹਮਣੇ ਨਹੀਂ ਆਇਆ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕਿਹਾ ਕਿ ਸੂਬਾ ਸਰਕਾਰ ਕੇਂਦਰ ਦੇ ਸੰਪਰਕ ਵਿੱਚ ਹੈ ਤੇ ਵਾਇਰਸ ਦੇ ਫੈਲਣ ਕਾਰਨ ਪੈਦਾ ਹੋਣ ਵਾਲੀ ਕਿਸੇ ਵੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹੈ। ਇੰਨਾ ਹੀ ਨਹੀਂ, ਉਹਨਾਂ ਨੇ ਕਮਜ਼ੋਰ ਇਮਿਊਨਿਟੀ ਵਾਲੇ ਤੇ ਸੱਠ ਸਾਲ ਤੋਂ ਵੱਧ ਉਮਰ ਦੇ ਲੋਕਾਂ ਨੂੰ ਭੀੜ ਵਾਲੀਆਂ ਥਾਵਾਂ ਤੇ ਮਾਸਕ ਪਹਿਨਣ ਦੀ ਸਲਾਹ ਦਿੱਤੀ ਹੈ। ਮੰਤਰੀ ਨੇ ਅੱਗੇ ਕਿਹਾ ਕਿ ਇਹ ਵਾਇਰਸ ਕਰੋਨਾ ਜਿੰਨਾ ਗੰਭੀਰ ਨਹੀਂ, ਇਹ ਇੱਕ ਹਲਕਾ ਵਾਇਰਸ ਹੈ ਜੋ ਫਲੂ ਵਰਗੇ ਲੱਛਣਾਂ ਕਾਰਨ ਬਣਦਾ ਹੈ। ਉਹਨਾਂ ਕਿਹਾ ਕਿ ਇਹ ਘਾਤਕ ਨਹੀਂ ਹੈ। ਉਹਨਾਂ ਕਿਹਾ ਕਿ ਪੰਜਾਬ ਦਾ ਸਿਹਤ ਵਿਭਾਗ ਹਰ ਤਰ੍ਹਾਂ ਦੀ ਸਥਿਤੀ ਨਾਲ ਨਜਿੱਠਣ ਲਈ ਤਿਆਰ ਹੈ। ਇਹ ਕੋਈ ਨਵਾਂ ਵਾਇਰਸ ਨਹੀਂ ਹੈ ਤੇ ਨਾ ਹੀ ਕੋਈ ਘਾਤਕ ਵਾਇਰਸ ਹੈ। ਉਂਝ ਜਿਨ੍ਹਾਂ ਲੋਕਾਂ ਨੂੰ ਦਮੇ ਵਰਗੀ ਸਾਹ ਦੀ ਬਿਮਾਰੀ ਹੈ, ਉਹਨਾਂ ਨੂੰ ਜਨਤਕ ਥਾਵਾਂ ਤੇ ਨਹੀਂ ਜਾਣਾ ਚਾਹੀਦਾ। ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਇਸ ਸਮੇਂ ਐਕਟਿਵ ਮੋਡ ਵਿੱਚ ਹਨ। ਉਹਨਾਂ ਨੇ ਸਹੁੰ ਚੁੱਕਣ ਤੋਂ ਪਹਿਲਾਂ ਹੀ ਆਪਣੇ ਏਜੰਡੇ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਉਹਨਾਂ ਦੇ ਇਰਾਦੇ ਸਾਫ਼ ਹਨ ਕਿ ਉਹ ਕੈਨੇਡਾ ਨੂੰ ਅਮਰੀਕਾ ਦਾ ਇਕਵੰਜਵਾਂ ਰਾਜ ਬਣਾਉਣ ਲਈ ਦ੍ਰਿੜ ਹਨ। ਇਸ ਬਾਰੇ ਉਹਨਾਂ ਨੇ ਹੁਣ ਲੋੜੀਂਦਾ ਦੋ ਨਕਸ਼ੇ ਵੀ ਸਾਂਝੇ ਕੀਤੇ ਹਨ। ਟਰੰਪ ਨੇ ਆਪਣੇ ਸੋਸ਼ਲ ਮੀਡੀਆ ਖਾਤੇ ਤੇ ਦੋ ਨਕਸ਼ੇ ਸਾਂਝੇ ਕੀਤੇ ਹਨ, ਜਿਨ੍ਹਾਂ ਵਿੱਚੋਂ ਇੱਕ ਨਕਸ਼ੇ ਵਿੱਚ ਉਹਨਾਂ ਨੇ ਕੈਨੇਡਾ ਨੂੰ ਅਮਰੀਕਾ ਦਾ ਹਿੱਸਾ ਵਿਖਾਇਆ ਹੈ, ਜਦੋਂ ਕਿ ਦੂਜੇ ਨਕਸ਼ੇ ਵਿੱਚ ਉਹਨਾਂ ਨੇ ਕੈਨੇਡਾ ਬਾਰੇ ਆਪਣੇ ਇਰਾਦਿਆਂ ਦਾ ਪ੍ਰਗਟਾਵਾ ਕੀਤਾ ਹੈ, ਜਿਸ ਨੂੰ ਲੈ ਕੇ ਹੁਣ ਵਿਵਾਦ ਸ਼ੁਰੂ ਹੋ ਗਿਆ ਹੈ। ਕੈਨੇਡੀਅਨ ਆਗੂਆਂ ਨੇ ਟਰੰਪ ਨੂੰ ਮੂੰਹ ਤੋੜ ਜਵਾਬ ਦੇਣਾ ਸ਼ੁਰੂ ਕਰ ਦਿੱਤਾ ਹੈ। ਕੈਨੇਡਾ ਬਾਰੇ ਲਗਾਤਾਰ ਬਿਆਨਬਾਜ਼ੀ ਕਰ ਰਹੇ ਟਰੰਪ ਨੂੰ ਜਸਟਿਨ ਟਰੂਡੋ ਨੇ ਪਹਿਲੀ ਵਾਰ ਜਵਾਬ ਦਿੱਤਾ ਹੈ। ਅਸਤੀਫੇ ਦਾ ਐਲਾਨ ਕਰ ਚੁੱਕੇ ਕੈਨੇਡੀਅਨ ਪੀਐਮ ਜਸਟਿਨ ਟਰੂਡੋ ਨੇ ਕਿਹਾ ਕਿ ਕੈਨੇਡਾ ਦੇ ਅਮਰੀਕਾ ਦਾ ਹਿੱਸਾ ਬਣਨ ਦੀ ਕੋਈ ਸੰਭਾਵਨਾ ਨਹੀਂ ਹੈ। ਟਰੂਡੋ ਤੋਂ ਇਲਾਵਾ ਕੈਨੇਡਾ ਦੀ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਵੀ ਮਾਮਲੇ ਨੂੰ ਲੈ ਕੇ ਵੱਡਾ ਬਿਆਨ ਦਿੱਤਾ ਹੈ। ਜੋਲੀ ਨੇ ਟਵੀਟ ਕਰਦਿਆਂ ਕਿਹਾ ਕਿ ਰਾਸ਼ਟਰਪਤੀ ਨਵੇਂ ਚੁਣੇ ਗਏ ਟਰੰਪ ਦੀਆਂ ਟਿੱਪਣੀਆਂ ਦਰਸਾਉਂਦੀਆਂ ਹਨ ਕਿ ਉਹ ਪੂਰੀ ਤਰ੍ਹਾਂ ਸਮਝ ਨਹੀਂ ਪਾ ਰਹੇ ਕਿ ਕੈਨੇਡਾ ਇੱਕ ਮਜ਼ਬੂਤ ਦੇਸ਼ ਹੈ, ਸਾਡੀ ਆਰਥਿਕਤਾ ਮਜ਼ਬੂਤ ਹੈ, ਸਾਡੇ ਲੋਕ ਤਾਕਤਵਰ ਹਨ, ਧਮਕੀਆਂ ਦੇ ਬਾਵਜੂਦ ਅਸੀਂ ਪਿੱਛੇ ਨਹੀਂ ਹਟਾਂਗੇ। ਉੱਥੇ ਹੀ ਕੈਨੇਡਾ ਵਿੱਚ ਵਿਰੋਧੀ ਧਿਰ ਦੇ ਨੇਤਾ ਪੀਅਰ ਪੋਲੀਵਰ ਨੇ ਵੀ ਇਸ ਮੁੱਦੇ ਤੇ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਅਸੀਂ ਇੱਕ ਮਹਾਨ ਅਤੇ ਆਜ਼ਾਦ ਦੇਸ਼ ਹਾਂ, ਅਸੀਂ ਅਮਰੀਕਾ ਦੇ ਸਭ ਤੋਂ ਚੰਗੇ ਦੋਸਤ ਹਾਂ। ਅਸੀਂ ਅਲ ਕਾਇਦਾ ਦੁਆਰਾ ਨੌਂ ਗਿਆਰਾਂ ਦੇ ਹਮਲਿਆਂ ਦਾ ਜਵਾਬ ਦੇਣ ਵਿੱਚ ਅਮਰੀਕਾ ਦੀ ਮਦਦ ਕਰਨ ਲਈ ਅਰਬਾਂ ਡਾਲਰ ਅਤੇ ਸੈਂਕੜੇ ਜਾਨਾਂ ਖਰਚ ਕੀਤੀਆਂ। ਅਸੀਂ ਅਰਬਾਂ ਡਾਲਰ ਦੀ ਉੱਚ ਗੁਣਵੱਤਾ ਅਤੇ ਪੂਰੀ ਤਰ੍ਹਾਂ ਭਰੋਸੇਮੰਦ ਊਰਜਾ ਅਮਰੀਕਾ ਨੂੰ ਬਾਜ਼ਾਰ ਦੀਆਂ ਘੱਟ ਕੀਮਤਾਂ 'ਤੇ ਸਪਲਾਈ ਕਰਦੇ ਹਨ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ ਟਰੰਪ ਲਗਾਤਾਰ ਕੈਨੇਡਾ ਨੂੰ ਅਮਰੀਕਾ ਦੇ ਇਕਵੰਜਵੇਂ ਰਾਜ ਵਜੋਂ ਸੰਬੋਧਨ ਕਰਦੇ ਨਜ਼ਰ ਆ ਰਹੇ ਹਨ। ਇੰਨਾ ਹੀ ਨਹੀਂ, ਉਹਨਾਂ ਨੇ ਕਈ ਵਾਰ ਜਸਟਿਨ ਟਰੂਡੋ ਨੂੰ ਅਮਰੀਕਾ ਦੇ ਇਕਵੰਜਵੇਂ ਰਾਜ ਦਾ ਗਵਰਨਰ ਕਹਿ ਵੀ ਦਿੱਤਾ ਹੈ। ਕਿਸਾਨ ਲੀਡਰ ਸਰਵਣ ਸਿੰਘ ਪੰਧੇਰ ਨੇ ਇੱਕ ਵਾਰ ਫੇਰ ਆਪਣੇ ਦਿੱਤੇ ਪ੍ਰੋਗਰਾਮ ਨੂੰ ਦੁਹਰਾਉਂਦਿਆਂ ਕਿਹਾ ਕਿ ਕੇਂਦਰ ਸਰਕਾਰ ਹਜੇ ਵੀ ਟਸ ਤੋਂ ਮਸ ਨਹੀਂ ਹੋ ਰਹੀ, ਪਰ ਕਿਸਾਨਾਂ ਵੱਲੋਂ ਤੇਰਾਂ ਜਨਵਰੀ ਨੂੰ ਲੋਹੜੀ ਵਾਲੇ ਦਿਨ ਨਵੇਂ ਖੇਤੀ ਨੀਤੀ ਦੇ ਡਰਾਫਟ ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਦੇ ਨਾਲ ਹੀ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਵਾਲੇ ਦਿਨ ਪੂਰੇ ਦੇਸ਼ ਦੇ ਕਿਸਾਨ ਆਪਣੇ ਟਰੈਕਟਰ ਸੜਕਾਂ ਤੇ ਲੈ ਕੇ ਜਾਣਗੇ ਅਤੇ ਮਾਰਚ ਕਰਨਗੇ। ਪੰਧੇਰ ਨੇ ਕਿਹਾ ਕਿ ਜੇਕਰ ਕਿਸਾਨ ਐਮਐਸਪੀ ਤੇ ਕਰਜ਼ਾ ਮੁਆਫੀ ਚਾਹੁੰਦੇ ਹਨ ਤਾਂ ਸਾਰੇ ਕਿਸਾਨ ਦਸ ਜਨਵਰੀ ਨੂੰ ਪੂਰੇ ਦੇਸ਼ ਵਿੱਚ ਮੋਦੀ ਸਰਕਾਰ ਦੀਆਂ ਅਰਥੀਆਂ ਸਾੜਨ। ਪੰਧੇਰ ਨੇ ਦੱਸਿਆ ਕਿ ਤੇਰਾਂ ਜਨਵਰੀ ਤੋਂ ਬਾਅਦ ਦੋਵੇਂ ਫੋਰਮ ਮੀਟਿੰਗ ਕਰਕੇ ਅਗਲੀ ਰਣਨੀਤੀ ਦੀ ਜਾਣਕਾਰੀ ਦੇਣਗੇ।
ਸਾਹਿਬ ਦੇ ਮੁੱਦੇ, ਕਿਉਂਕਿ ਅਸੀਂ ਸਾਰੇ ਕਿਸਾਨ ਆ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਉਹ ਮਰਨ ਕਿਨਾਰੇ ਨੇ। ਉਹਨਾਂ ਨੂੰ ਕੈਂਸਰ ਦਾ ਰੋਗ ਲੱਗਿਆ। He is almost, what should I, slipping into coma. ਕੋਮੇ 'ਚ ਜਾ ਰਹੇ ਨੇ ਆਹਿਸਤਾ ਆਹਿਸਤਾ, ਲੇਕਿਨ ਕਿਸੇ ਦੇਸ਼ ਵਿੱਚ ਕਿਸੇ ਨੂੰ ਪਰਵਾਹ ਨਹੀਂ, ਕੋਈ ਚਿੰਤਿਤ ਨਹੀਂਗਾ, ਕੋਈ ਕਿਸੇ ਨੂੰ ਪਰਵਾਹ ਨਹੀਂ ਆ। ਸਾਡੀ ਸਰਕਾਰ ਜਿਹੜੀ ਆ, ਬਾਨਵੇਂ ਬੰਦੇ ਜਿਤਾ ਕੇ ਅਸੀਂ ਇੱਥੇ ਭੇਜੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਇਹ ਸਿਰਫ ਲਫ਼ਜ਼ੀ ਗੱਲਾਂ ਕਰ ਰਹੇ ਨੇ ਕਿ ਅਸੀਂ ਉਹਨਾਂ ਦੀ ਸਿਹਤ ਦਾ ਧਿਆਨ ਰੱਖ ਰਹੇ ਹਾਂ, ਅਸੀਂ ਕੇਂਦਰ ਨੂੰ ਕਵਾਂਗੇ, ਅਸੀਂ ਬੀਜੇਪੀ ਨੂੰ ਕਵਾਂ। ਤੁਸੀਂ ਦੱਸੋ, ਤੁਸੀਂ ਕੀ ਕਰ ਰਹੇ ਹੋ ਬਤੌਰ ਪੰਜਾਬ ਸਰਕਾਰ? ਪੰਜਾਬ ਦੇ ਵਿੱਚ ਐਡਾ ਵੱਡਾ ਕ੍ਰਾਈਸਿਸ ਹੋਵੇ, ਪੰਜਾਬ ਦੇ ਕਿਸਾਨ ਲੱਖਾਂ ਦੀ ਤਾਦਾਦ ਵਿੱਚ ਧਰਨਿਆਂ ਤੇ ਬੈਠੇ ਹੋਣ, ਇੱਕ ਆਦਮੀ ਮਰਨ ਵਰਤ ਤੇ ਬੈਠਾ ਤਰਤਾਲੀਵੀਂ, ਸੰਤਾਲੀਵੀਂ ਕਿ ਅਠਤਾਲੀਵੀਂ ਦਿਨ ਦੇ ਵਿੱਚ, ਤੁਸੀਂ ਦੱਸੋ ਭਗਵੰਤ ਮਾਨ ਦਾ ਤੁਹਾਡਾ ਕੀ ਰੋਲ ਹੈ ਸਾਰੀ ਕ੍ਰਾਈਸਿਸ ਦੇ ਵਿੱਚ? ਕੀ ਤੁਸੀਂ ਪ੍ਰਾਈਮ ਮਿਨਿਸਟਰ ਨਾਲ ਗੱਲ ਕੀਤੀ ਜਾ ਕੇ ਦਿੱਲੀ, ਸਾਰੇ ਆਪਣੇ ਐਮਐਲਏਜ਼ ਨੂੰ ਲੈ ਕੇ ਜਾਂ ਸਾਰੀਆਂ ਪਾਰਟੀਆਂ ਦੇ ਐਮਐਲਏਜ਼ ਨੂੰ ਲਾ ਕੇ ਇੱਕ ਪ੍ਰਾਈਮ ਮਿਨਿਸਟਰ ਦੇ ਘਰ ਦੇ ਬਾਹਰ ਧਰਨਾ ਮਾਰਿਆ ਵਾ to pressurise the Government of India, ਜਿਵੇਂ ਕਿਸੇ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ ਵਾਜਪਾਈ ਸਾਹਿਬ ਦੇ ਘਰ ਦੇ ਧਰਨਾ ਬਾਹਰ ਮਾਰਿਆ ਸੀ? ਕੀਤਾ ਕੁਝ ਤੁਸੀਂ? ਕੀ ਤੁਸੀਂ ਪੰਜਾਬ ਦੀ ਵਿਧਾਨ ਸਭਾ ਦਾ ਸਦਨ ਸੱਦਿਆ? ਕੋਈ ਸਦਨ ਦਾ ਇੱਕ ਸੈਸ਼ਨ ਸੱਦਦੇ ਸਪੈਸ਼ਲ, ਜਸਟ ਜਿਹੜਾ ਕ੍ਰਾਈਸਿਸ ਆ, ਜਿਹੜਾ ਅੰਦੋਲਨ ਚੱਲ ਰਿਹਾ ਕਿਸਾਨਾਂ ਦਾ ਤੇ ਜਗਜੀਤ ਸਿੰਘ ਡੱਲੇਵਾਲੇ ਦੀ ਭੁੱਖ ਹੜਤਾਲ ਨੂੰ ਲੈ ਕੇ, ਕੁਝ ਨਹੀਂ ਕਰ ਸਕਦੇ? ਘੱਟੋ ਘੱਟ ਮਤਾ ਹੀ ਪਾਸ ਕਰਕੇ ਗਵਰਨਮੈਂਟ ਆਫ ਇੰਡੀਆ ਨੂੰ ਭੇਜ ਦਿੰਦੇ ਕਿ ਅਸੀਂ ਕੰਡੈਮ ਕਰਦੇ ਹਾਂ ਜਿਹੜਾ ਉਹਨਾਂ ਦਾ ਐਟੀਟਿਊਡ ਹੈਗਾ, ਕਿਉਂਕਿ ਮੈਨੂੰ ਲੱਗਦਾ ਕਿ ਸਾਡੇ ਦੇਸ਼ ਵਿੱਚ ਹੁਣ ਪੀਸਫੁਲ ਪ੍ਰੋਟੈਸਟ ਦੀ ਕੋਈ ਕੋਈ ਮੁੱਲ ਨਹੀਂ ਰਹਿ ਗਿਆ। ਐਡਾ ਵੱਡਾ ਅੰਦੋਲਨ ਦਿੱਲੀ ਵਿੱਚ ਕਿਸਾਨਾਂ ਨੇ ਕੀਤਾ, ਅੱਜ ਤੱਕ ਉਹ ਵਿਚਾਰੇ ਧੱਕੇ ਖਾ ਰਹੇ ਨੇ। ਔਰ ਜਿਹੜੇ ਰੋਜ਼ ਕਹਿੰਦੇ ਸੀ ਜੀ ਮਗਰਲੀਆਂ ਸਰਕਾਰਾਂ ਵਿਧਾਨ ਸਭਾ ਦਾ ਦੁਰਉਪਯੋਗ ਕਰ ਰਹੇ ਨੇ ਪਲੇਟਫਾਰਮ ਦਾ, ਇਹ ਸਦਨ, ਇਹ ਵਿਧਾਨ ਸਭਾ ਦੀ ਜਿਹੜੀ ਸਿਟਿੰਗਸ ਆ, ਇਹ ਸੱਦਦੇ ਨਹੀਂ ਜੀ, ਇਹ ਲੋਕਾਂ ਦੇ ਪੱਖ ਦੇ ਮਸਲੇ ਨਹੀਂ ਕਰਦੇ। ਮੈਂ ਪੂਰਾ ਡਾਟਾ ਕਢਾਇਆ ਪਿਛਲੇ ਪੂਰੇ ਸਾਲ ਵਿੱਚ, ਮਾਰਕ ਮਾਈ ਵਰਡਸ, ਪਿਛਲੇ ਪੂਰੇ ਸਾਲ ਵਿੱਚ ਸਿਰਫ ਦੋ ਸੈਸ਼ਨ ਹੋਏ ਨੇ। ਬਜਟ ਇਜਲਾਸ ਤਾਂ ਕਰਨਾ ਹੀ ਪੈਣਾ ਨਾ, ਕਿਉਂਕਿ ਬਜਟ ਪੇਸ਼ ਹੋਣਾ ਸਰਕਾਰ ਦਾ। ਅਗਰ ਇਹਨਾਂ ਦਾ ਵਸ ਚਲੇ, ਸ਼ਾਇਦ ਉਹ ਵੀ ਨਾ ਕਰਨ। ਦੂਸਰਾ ਇਹਨਾਂ ਨੇ ਸਪਟੈਂਬਰ ਚ ਕੀਤਾ ਐਵੇਂ ਇੱਕ ਦੋ ਦਿਨ ਦਾ ਸੈਸ਼ਨ। ਕਿੰਨੀਆਂ ਸਿਟਿੰਗਸ ਹੋਈਆਂ ਸਾਰੇ ਕੁੱਲ ਟੋਟਲ? ਤੇਰਾਂ ਸਿਟਿੰਗਸ, ਓਨਲੀ ਤੇਰਾਂ ਸਿਟਿੰਗਸ। ਪਿਛਲੀਆਂ ਸਰਕਾਰਾਂ ਅਮਰਿੰਦਰ ਸਿੰਘ ਕਾਂਗਰਸ ਦੀਆਂ ਦੇਖ ਲਓ ਤੁਸੀਂ, ਹਰ ਸਾਲ, ਚਲੋ ਉਹ ਵੀ ਘੱਟ ਮੈਂ ਸਮਝਦਾ, ਪੱਚੀ, ਤੀਹ, ਪੈਂਤੀ ਸਿਟਿੰਗਸ ਹੁੰਦੀਆਂ ਹੋਇਆ ਕਰਦੀਆਂ ਸੀਗੀਆਂ। ਕੋਈ ਕੁਝ ਕਿਸੇ ਡਿਸਕਸ ਨਹੀਂ ਹੋ ਰਿਹਾ, ਕੋਈ ਕਿਤੇ ਡਿਬੇਟ ਨਹੀਂ ਹੋ ਰਿਹਾ, ਬਸ ਸਿਰਫ ਇੱਕੋ ਕਹੀ ਜਾਂਦੇ ਦਿੱਲੀ ਮਾਡਲ, ਦਿੱਲੀ ਮਾਡਲ। ਔਰ ਦਿੱਲੀ ਮਾਡਲ ਤੁਸੀਂ ਦੇਖ ਲਿਆ ਕਿ ਫਲੌਪ ਸ਼ੋ ਹੋ ਚੁੱਕਾ ਵਾ। ਸਾਡੇ ਅਖਬਾਰਾਂ ਚੱਕ ਲਓ ਅੱਜ ਦੀਆਂ, ਸਰਕਾਰੀ ਸਕੂਲਾਂ ਵਿੱਚ ਬੱਚਿਆਂ ਦੀ ਜਿਹੜੀ ਹੈਗੀ ਆ ਭਰਤੀ, ਉਹ ਪ੍ਰਾਈਵੇਟ ਸਕੂਲਾਂ ਦੇ ਮੁਕਾਬਲੇ ਤੇ ਘਟ ਚੁੱਕੀ ਹੈ ਇਸ ਵਰੇ ਵਿੱਚ। ਸੋ ਦਿੱਲੀ ਮਾਡਲ ਉਧਰ ਫਲੌਪ ਹੋ ਗਿਆ ਇਹਨਾਂ ਦਾ। ਆ ਮੇਰੇ ਕੋਲ ਇੱਕ ਨਾ ਹਾਈਡਰੋ ਪੰਜਾਬ ਵਿਧਾਨ ਸਭਾ ਦੀ ਐਗਰੀਕਲਚਰ ਕਮੇਟੀ ਦੀ ਰਿਪੋਰਟ ਆ, I can show it you also. ਇਹਦੇ ਚ ਕੀ ਆਇਆ ਵਾ? ਇਹਦੇ ਚ ਕਮੇਟੀ ਨੇ ਪੁੱਛਿਆ ਐਗਰੀਕਲਚਰ ਡਿਪਾਰਟਮੈਂਟ ਨੂੰ ਕਿ ਜਿਹੜਾ ਆਹ ਕੱਸੀਆਂ ਕੁੱਸੀਆਂ ਦਾ ਕਲੇਮ ਕਰਦੇ ਕਿ ਅਸੀਂ ਬੜੇ ਨਾਂ ਬਣਾ ਰਹੇ ਹਾਂ ਕੱਸੀਆਂ ਮਾਲਵੇ ਰੀਜਨ ਦੇ ਵਿੱਚ, ਉਹਦੇ ਨਾਲ ਅਖੇ ਪਾਣੀ ਦਾ ਵਾਟਰ ਟੇਬਲ ਜਿਹੜਾ ਪੰਜਾਬ ਦਾ ਅ, ਜ਼ਮੀਨੀ ਪਾਣੀ, ਉਹ ਉੱਪਰ ਆਇਆ ਆ। ਮੇਰੇ ਕੋਲ ਰਿਪੋਰਟ ਹੈਗੀ ਆ ਹਾਈਡਰੋਲੋਜੀ ਡਿਪਾਰਟਮੈਂਟ ਦੀ, J D J D A ਦੀ। ਉਹ ਕੀ ਕਹਿੰਦਾ? Just few lines. Pre-monsoon analysis report of twenty twenty-three twenty-four of districts of Malwa region, copy attached, shows in general lowering of groundwater. Pre-monsoon groundwater analysis report of twenty-three twenty-four depicts that groundwater level uh, is uh, uh, fell during twenty twenty-three twenty-four. In column six of the report is much higher in all districts than the average ten years groundwater fall. ਕੀ ਮਤਲਬ ਕਿ ਜਿੰਨਾ ਜ਼ਮੀਨੀ ਅ, ਸ- ਅ, ਪਾਣੀ ਅ, ਜਿਹੜਾ ਉਹਦਾ ਸਤਰ ਸੀਗਾ, ਜਿੰਨਾ ਦਸ ਸਾਲ ਚ ਘਟਿਆ, ਉਹਦੇ ਨਾਲੋਂ ਵੱਧ ਆ ਜਿਹੜਾ ਦੋ ਹਜ਼ਾਰ ਤੇਈ ਚੌਵੀ ਦੇ ਵਿੱਚ ਸਾਡਾ ਜ਼ਮੀਨ ਦਾ ਪਾਣੀ ਘਟਿਆ। ਤੇ ਕਿੱਥੇ ਨੇ ਇਹ ਸਾਰੇ ਲੋਕ ਜਿਹੜੇ ਕਹਿੰਦੇ ਅਸੀਂ ਬਦਲਾਅ ਲੈ ਕੇ ਆਵਾਂਗੇ? Where are they all this? ਇੱਕ ਇਹਦੇ ਨਾਲ ਮੈਂ ਹੋਰ ਅੱਗੇ ਅਟੈਚ ਕਰੂੰਗਾ ਗੱਲ। ਇੱਕ ਲੱਖ ਕਰੋੜ ਦਾ ਕਰਜ਼ਾ, ਜਿਹੜੇ ਕਹਿੰਦੇ ਸੀ ਅਸੀਂ ਇੰਪਰੂਵਮੈਂਟ ਲੈ ਕੇ ਆਵਾਂਗੇ, ਅਸੀਂ ਸਾਦੇ ਜਿਹੇ ਬੰਦੇ ਆ, ਅਸੀਂ ਵੀਆਈਪੀ ਕਲਚਰ ਸ਼ਨ ਕਰਾਂਗੇ, ਅਸੀਂ ਸਿਕਿਉਰਿਟੀਆਂ ਹਟਾਵਾਂਗੇ। ਮਗਰਲੀਆਂ ਸਰਕਾਰਾਂ ਅਗਰ ਗਲਤ ਕੰਮ ਕੀਤਾ ਤਾਂ ਲੋਕਾਂ ਨੇ ਉਹਨਾਂ ਨੂੰ ਵੋਟ ਆਊਟ ਕੀਤਾ, ਪਰ ਪਿਛਲੀਆਂ ਸਰਕਾਰਾਂ ਨੇ ਜਿਹੜਾ ਪੰਜਾਬ ਤੇ ਕਰਜ਼ਾ ਚੜਾਇਆ, ਉਹ ਪੈਂਤੀ ਸਾਲਾਂ 'ਚ ਤਿੰਨ ਲੱਖ ਕਰੋੜ ਰੁਪਏ ਕਰਜ਼ਾ ਚੜਿਆ ਵਾ। It started, all this debt rising started from nineteen eighty-five onwards. ਜਦੋਂ ਮਿਲੀਟੈਂਸੀ ਆਈ ਪੰਜਾਬ 'ਚ, ਉਦੋਂ ਦਾ ਵੱਧ ਰਿਹਾ ਕਰਜ਼ਾ। ਪੈਂਤੀ ਸਾਲਾਂ 'ਚ ਤਿੰਨ ਲੱਖ ਕਰੋੜ, ਤੇ ਲਗਭਗ ਤਿੰਨ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਇਜ਼ਾਫਾ ਇਸ ਨਲਾਇਕ ਸਰਕਾਰ ਨੇ ਕੀਤਾ ਵਾ, ਪਰ ਫਿਰ ਵੀ ਕਹੀ ਜਾਂਦੇ ਅਸੀਂ ਬੜਾ ਬਦ- ਵੱਡਾ ਬਦਲਾਅ ਲੈ ਕੇ ਆ ਚੁੱਕੇ ਹਾਂ। ਔਰ ਉਦੋਂ ਪ੍ਰਗਟ ਸਿੰਘ ਨੇ ਇੱਥੇ ਪ੍ਰੈਸ ਕਾਨਫਰੰਸ ਕੀਤੀ, ਸਾਡੇ ਨਾਲ ਕਿੱਕੀ ਢਿੱਲੋਂ ਅਤੇ ਹੋਰ ਕਾਂਗਰਸ ਲੀਡਰਸ ਨੇ। ਮੈਂ ਉਹਨਾਂ ਦੀ ਗੱਲ ਦੀ ਵਜ਼ਾਹਤ ਕਰਦਾ ਵਾਂ। ਬਹੁਤ ਐਕਸਟ੍ਰੀਮ ਪੋਲੀਟੀਕਲ ਵੈਂਡੇਟਾ ਪੰਜਾਬ ਦੇ ਵਿੱਚ। ਕੋਈ ਟਵਿੱਟਰ ਤੇ ਬੋਲਦਾ, ਉਹਨੂੰ ਚੱਕ ਲੈਂਦੇ ਨੇ, ਪਰਚੇ ਦਰਜ ਕਰ ਦਿੰਦੇ ਨੇ। ਕੋਈ ਮਾੜਾ ਜਿਹਾ ਕੋਈ YouTube ਤੇ ਬੋਲਦਾ, ਉਹਨੂੰ ਪੰਜਾਬ ਪੁਲਿਸ ਪਰਚੇ ਦਰਜ ਕਰਕੇ ਚੱਕਣ ਲਈ ਚੱਲ ਜਾਂਦੀ। ਕੋਈ ਐਕਟਿਵਿਸਟ ਨਹੀਂ ਛੱਡਿਆ ਪੰਜਾਬ ਦੇ ਵਿੱਚ। ਮਾਲਵਿੰਦਰ ਸਿੰਘ ਮਾਲੀ ਨੂੰ ਬਿਨਾਂ ਵਜ੍ਹਾ ਅਰੈਸਟ ਕੀਤਾ। ਔਰ ਜਿਹੜੇ ਕਾਂਗਰਸ ਲੀਡਰਸ ਦੇ ਵੈਂਡੇਟਾ ਕੀਤਾ ਗਿਆ, ਚਾਹੇ ਉਹ ਅ, ਭਾਰਤ ਭੂਸ਼ਣ ਆਸ਼ੂ ਸੀ ਜਾਂ ਓਪੀ ਸੋਨੀ ਸੀ ਜਾਂ ਕਿੱਕੀ ਢਿੱਲੋਂ ਸੀਗਾ ਜਾਂ ਧਰ- ਸਾਧੂ ਸਿੰਘ ਧਰਮਸੋਤ, ਤੁਸੀਂ ਦੇਖ ਰਹੇ ਹੋ ਕਿ ਵਨ ਬਾय ਵਨ ਸਾਰੇ ਟੋਟਲ ਜਿਹੜੇ ਕੇਸਿਸ ਉਹ ਕ੍ਰੈਸ਼ ਕਰ ਰਹੇ ਨੇ। ਆ ਆਸ਼ੂ ਦੇ ਕੇਸ ਵਿੱਚ, ਆਸ਼ੂ ਭਾਰਤ ਭੂਸ਼ਣ ਆਸ਼ੂ ਦੇ ਕੇਸ ਵਿੱਚ ਦੋ ਐਫ ਆਈ ਆਰਸ ਵਿਜੀਲੈਂਸ ਵੱਲੋਂ ਦਰਜ ਕੀਤੀਆਂ, ਹਾਈ ਕੋਰਟ ਨੇ ਕੁਐਸ਼ ਕੀਤੀਆਂ, and they quashed the F I Rs on merit, saying ਕਿ ਪੰਜਾਬ ਦੀ ਸਰਕਾਰ ਆਪਣੇ ਪੋਲੀਟੀਕਲ ਓਪੋਨੈਂਟਸ ਨੂੰ ਹਰਾਸ ਕਰ ਰਹੀ ਹੈ। ਹਰਾਸ ਵਰਡ ਯੂਜ਼ ਕੀਤਾ ਵਾ। ਮੈਂ ਤੁਹਾਡੇ ਸਾਹਮਣੇ ਬੈਠਾ, ਮੇਰੇ ਤੇ ਪੰਜ ਮੁਕੱਦਮੇ ਦਰਜ ਕੀਤੇ ਹੋਏ ਨੇ ਐਨਡੀਪੀਐਸ ਸਮੇਤ, and this is complete anarchy and complete, I would say, they have turned Punjab into a police state. ਔਰ ਉੱਥੇ ਕੇਜਰੀਵਾਲ ਸਾਹਿਬ ਤੇ ਦੂਜੇ ਜਿਹੜੇ ਨੇ, ਉਹ ਰੋਜ਼ ਚੀਕਾਂ ਮਾਰਦੇ ਨੇ ਕਿ ਬੀਜੇਪੀ ਹਮਾਰੇ ਖਿਲਾਫ ਈਡੀ ਔਰ ਸੀਬੀਆਈ ਦਾ ਦੁਰ ਇਸਤੇਮਾਲ ਕਰ ਰਹੀ ਹੈ। ਹਾਲਾਂਕਿ ਉਹਨਾਂ ਕੋਲ ਤੱਥ ਬਹੁਤ ਆ, ਜੇਲ੍ਹਾਂ ਵੀ ਕੱਟੀਆਂ ਡੇਢ ਡੇਢ ਸਾਲ, ਪਰ ਉਹਦੇ ਨਾਲੋਂ ਵੱਧ ਤਸ਼ੱਦਦ ਆਪਣੇ ਪੋਲੀਟੀਕਲ ਓਪੋਨੈਂਟਸ ਦੇ ਉੱਤੇ ਪੰਜਾਬ ਦੇ ਵਿੱਚ ਕਰ ਰਹੇ ਨੇ। ਲਾਈਕਵਾਈਜ਼ ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦਾ ਚੀਫ ਮਿਨਿਸਟਰ ਹੋਵੇ, ਸਿੱਖ ਹੋਵੇ ਤੇ ਆਪਣੇ ਆਪ ਨੂੰ ਕਹੇ ਕਿ ਮੈਂ ਪੰਜਾਬ ਦਾ ਹਿਤੈਸ਼ੀ ਹਾਂ, ਕੁਝ ਹੋ ਜੇ ਪੰਜਾਬ ਦੇ ਲੋਕਾਂ ਦੇ ਨਾਲ, ਇਹਦੀ ਕੋਈ ਇਹਦਾ ਕੋਈ ਓਪੀਨੀਅਨ ਹੀ ਹੈ ਨਹੀਂਗਾ। ਸਾਡੇ ਤਿੰਨ ਸਿੱਖ ਨੌਜਵਾਨ ਪੀਲੀਭੀਤ ਵਿੱਚ ਐਨਕਾਊਂਟਰ 'ਚ ਮਾਰੇ ਗਏ ਨੇ, ਤਿੰਨ ਨੌਜਵਾਨ, ਔਰ that's a completely doubtful encounter. ਬਹੁਤ ਸਾਰੇ ਐਕਟਿਵਿਸਟ ਨੇ, ਬਹੁਤ ਸਾਰੇ ਇੰਡੀਪੈਂਡੈਂਟ ਮੀਡੀਆ ਨੇ ਇਹ ਗੱਲ ਚੱਕੀ ਆ ਕਿ ਬੇਗੁਨਾਹ ਬੱਚੇ ਸੀ, ਗਰੀਬ ਬੱਚੇ ਸੀ, ਅ, ਦਿਹਾੜੀਦਾਰ ਸੀਗੇ, ਅੱਤ ਦੇ ਗਰੀਬ ਬੱਚੇ। ਲੇਕਿਨ ਪੰਜਾਬ ਸਰਕਾਰ ਦਾ, ਭਗਵੰਤ ਮਾਨ ਦਾ ਕੋਈ ਓਪੀਨੀਅਨ ਹੀ ਹੈ ਨਹੀਂ ਇਸ ਗੱਲ ਦੇ ਉੱਤੇ ਕਿ ਕੋਈ ਮੈਂ ਇਹਨੂੰ ਮਾੜਾ ਕਵਾਂ ਜਾਂ ਇਹਨੂੰ ਚੰਗਾ ਕਵਾਂ। What sort of a chief minister, what sort of a government have we elected in Punjab? ਔਰ ਇੱਥੇ ਬਸ ਨਹੀਂ, ਜਿਹੜੇ ਇਸ਼ੂਜ਼ ਇੰਟਰਨੈਸ਼ਨਲ ਵੀ ਇਮਰਜ ਹੋਏ ਪਿੱਛੇ, ਮੈਂ ਕਿਸੇ ਦੇ ਅਹ, ਗੱਲ ਦੇ ਹੱਕ ਨਾਲ ਉਲਟ ਕਰਦਾ, ਪਰ ਜਦੋਂ ਕੈਨੇਡੀਅਨ ਗਵਰਨਮੈਂਟ ਨੇ ਇਸ਼ੂ ਉਠਾਇਆ ਕਿ ਫੋਰਨ ਸੋਇਲਸ ਉੱਤੇ ਐਕਸਟਰਾ ਜੁਡੀਸ਼ੀਅਲ ਕਿਲਿੰਗਸ ਹੋ ਰਹੀਆਂ, ਇੰਡੀਆ ਦੀ ਏਜੰਸੀਜ਼ ਆਉਂਦੀਆਂ, ਪੰਜਾਬ ਦੇ ਚੀਫ ਮਿਨਿਸਟਰ ਨੂੰ ਖਰੇ ਪਤਾ ਹੀ ਨਹੀਂਗਾ ਜਾਂ ਚੁੱਪ ਬੈਠਾ ਵਾ। ਜੇ ਅਮਰੀਕਨ ਗਵਰਨਮੈਂਟ ਕਹਿੰਦੀ ਆ ਕਿ ਇੱਥੇ ਸਾਡੀ ਸੋਇਲ ਦੇ ਉੱਤੇ ਕਨਸਪੀਰੇਸੀਜ਼ ਹੋ ਰਹੀਆਂ ਤੇ ਬੰਦੇ ਮਾਰਨ ਦੀ ਤਿਆਰੀਆਂ ਕੀਤੀਆਂ ਜਾ ਰਹੀਆਂ, ਸਾਡੇ ਪੰਜਾਬ ਦੇ ਬੰਦੇ ਦਾ ਕੋਈ ਇਹਦੇ ਤੇ ਓਪੀਨੀਅਨ ਹੀ ਹੈ ਨਹੀਂਗਾ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹੂੰਗਾ ਕਿ ਆਪਾਂ ਬਹੁਤ ਸੰਤਾਪ ਹੰਢਾ ਲਿਆ ਵਾ। ਇਲੈਕਸ਼ਨ ਵੇਲੇ ਤੁਸੀਂ ਬਹੁਤ ਕਰਾਰੀ ਹਾਰ ਦਿੱਤੀ ਪਾਰਲੀਮੈਂਟ 'ਚ, ਔਰ ਇਹਨਾਂ ਨੂੰ ਅ, ਪੰਜਾਬ ਦੇ ਵਿੱਚੋਂ ਖਤਮ ਕਰਨਾ ਜ਼ਰੂਰੀ ਆ, ਕਿਉਂਕਿ ਅਦਰਵਾਈਜ਼ ਇਹ ਅਲਟੀਮੇਟਲੀ ਇੱਕ ਡੀਪ ਸਟੇਟ ਦੀਆਂ ਡੀਪ ਸਟੇਟ ਦੀਆਂ ਪਾਲਿਸੀਜ਼, ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਐਂਟੀ ਫਾਰਮਰ ਔਰ ਐਂਟੀ ਸਿੱਖ, ਉਹ ਸਾਰੀਆਂ ਬੀਜੇਪੀ ਦੀਆਂ ਪਾਲਿਸੀਜ਼ ਇਹਦੇ ਜ਼ਰੀਏ ਹੋ ਰਹੀਆਂ। ਐਨਐਸਏ ਐਵੇਂ ਨਹੀਂ ਲੱਗਿਆ ਸਾਡੇ ਨੌਜਵਾਨਾਂ ਦੇ ਉੱਤੇ, and no government in Recent times ਜਿਹਨੇ ਐਨਐਸਏ ਲਾਇਆ ਹੋਵੇ ਤੇ ਉਹਨੂੰ ਐਕਸਟੈਂਡ ਕੀਤਾ ਹੋਵੇ ਦੁਬਾਰਾ, ਫਿਰ ਸਾਲ ਪੂਰਾ ਹੋਇਆ, ਮੁੜ ਕੇ ਸਾਲ ਲਈ ਹੋਰ ਵਾਸਤੇ ਐਨਐਸਏ ਲਾ ਦਿੱਤੀ ਆ। ਸੋ ਮੈਂ ਇਹ ਸਾਰੀਆਂ ਗੱਲਾਂ ਦੀ ਕੰਡੈਮਨੇਸ਼ਨ ਕਰਨ ਵਾਸਤੇ ਆਇਆ ਸੀ, ਲੇਕਿਨ ਪ੍ਰਾਇਮਰੀਲੀ ਮੇਰਾ ਅੱਜ ਦਾ ਟਾਸਕ ਸੀਗਾ ਸਾਡਾ ਜੋ ਅਸੀਂ ਸੀਬੀਆਈ ਦੀ ਜਾਂਚ ਕਿਸਾਨਾਂ ਦੇ ਸ਼ੋਸ਼ਣ ਤੇ ਮੰਗ ਰਹੇ ਹਾਂ। ਕਿਸਾਨ ਹਤਾਸ਼ ਨੇ, ਕਰਜ਼ਈ ਨੇ, ਆਤਮ ਹੱਤਿਆ ਕਰ ਰਹੇ ਨੇ ਤੇ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੋਰ ਲੁੱਟ ਲਈ ਹੈ, ਜਿਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ। ਅੱਜ ਦਾ ਮੇਰਾ ਜਿਹੜਾ ਵਿਸ਼ਾ ਸੀਗਾ ਉਹ ਇਹ ਸੀ। ਅਗਰ ਤੁਸੀਂ ਕੋਈ ਸਵਾਲ ਪੁੱਛਣੇ, you welcome.
Khaira ਸਾਹਿਬ, ਤੁਸੀਂ ਕਿਸਾਨ ਜਥੇਬੰਦੀਆਂ ਨਾਲ ਇਸ ਬਾਰੇ ਕੋਈ ਗੱਲਬਾਤ ਕੀਤੀ?
ਸਭ ਤੋਂ ਸ਼ੁਰੂਆਤ ਵਿੱਚ ਮੈਂ ਡੱਲੇਵਾਲ ਸਾਹਿਬ ਨੂੰ ਮਿਲਣ ਗਿਆ ਸੀਗਾ। ਅਸੀਂ ਉਹਨਾਂ ਨੂੰ ਪਹਿਲੀ ਗੱਲ ਤਾਂ ਕਿਸਾਨ ਜਥੇਬੰਦੀਆਂ, ਪਹਿਲੀ ਗੱਲ ਤਾਂ ਡੱਲੇਵਾਲ ਸਾਹਿਬ ਦੀ ਸਿਹਤ ਇਜਾਜ਼ਤ ਨਹੀਂ ਦਿੰਦੀ ਕਿ ਅਸੀਂ ਕੋਈ ਉਹਨਾਂ ਨਾਲ ਲੰਬਾ ਵਾਰਤਾਲਾਪ ਕਰ ਸਕੀਏ। ਜਿੰਨੇ ਵੀ ਲੋਕ ਜਾਂਦੇ ਨੇ, ਉਹ ਚਿੰਤਿਤ ਨੇ, ਹਜ਼ਾਰਾਂ ਗਏ, ਲੱਖਾਂ ਗਏ ਉਹਨਾਂ ਨਾਲ। ਅਸੀਂ ਇਹ ਰਿਪੀਟਡਲੀ ਕਹਿ ਰਹੀ ਕਾਂਗਰਸ ਪਾਰਟੀ ਕਿ ਜਿਹੜਾ ਵੀ ਸੰਘਰਸ਼, ਚਾਹੇ ਉਹ ਕਿਸਾਨ ਜਥੇਬੰਦੀਆਂ ਐਸਕੇਐਮ ਦੇ ਸ਼ਕਲ ਵਿੱਚ ਕਰਦੀਆਂ ਨੇ ਜਾਂ ਉਹ ਕਿਸੇ ਤਰ੍ਹਾਂ ਦਾ ਕਰਦੇ ਆ, ਸਾਡਾ ਉਹਨਾਂ ਨੂੰ ਪੂਰਾ ਸਮਰਥਨ ਹੈ। ਪਿੱਛੇ ਉਹਨਾਂ ਨੇ ਪੰਜਾਬ ਬੰਦ ਕੀਤਾ ਤਾਂ ਸਾਡੀ ਪਾਰਟੀ ਨੇ ਉਹਨਾਂ ਦਾ ਪੂਰਾ ਸਮਰਥਨ ਕੀਤਾ ਸੀਗਾ।
खैरा साहब, चंडीगढ़ के एडवाइजर की पोस्ट को हटा दिया गया, उसे आप कैसे देखते हैं?
ਚੰਡੀਗੜ੍ਹ ਤਾਂ ਸਾਡੇ ਤੋਂ ਪਹਿਲਾਂ ਹੀ ਇਹਨਾਂ ਨੇ ਖੋਹ ਲਿਆ ਹੋਇਆ ਜੀ। ਪਹਿਲਾਂ ਤਾਂ ਜਿਹੜਾ at the time of formation of Punjab, it was robbed from Punjab and this it was shared as a capital with Haryana. ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋ ਕਿ ਜਿਹੜੀ ਹਰਿਆਣਾ ਨੂੰ ਵਿਧਾਨ ਸਭਾ ਦੇ ਵਾਸਤੇ ਜਗ੍ਹਾ ਦੇਣੀ ਕੇਂਦਰ ਸਰਕਾਰ ਵੱਲੋਂ, it shows ਕਿ ਉਹ ਡਿਸਕ੍ਰਿਮੀਨੇਟਰੀ ਆ। ਔਰ ਇੱਥੇ ਬਸ ਨਹੀਂ, ਸਾਡਾ ਜਿਹੜਾ ਸੱਠ ਚਾਲੀ ਰੇਸ਼ੋ ਹੁੰਦਾ ਸੀ, Punjab always had an upper hand in the services in Chandigarh, that has been turned upside down. ਹੁਣ ਮੇਰਾ ਖਿਆਲ ਹੈ ਕਿ ਸੱਤਰ ਪਰਸੈਂਟ ਹਰਿਆਣੇ ਦੇ ਅਫਸਰ ਨੇ ਤੇ ਤੀਹ ਪਰਸੈਂਟ ਪੰਜਾਬ ਦੇ ਰਹਿ ਗਏ ਨੇ। ਸੋ ਪੰਜਾਬ ਚੰਡੀਗੜ੍ਹ ਦਾ, ਚੰਡੀਗੜ੍ਹ ਪੰਜਾਬ ਦਾ ਹੈ। It will continue because this city beautiful <coughs> was built by Pratap Singh Kairon, was built by Punjab like the Bhakra Dam, but we have been robbed of our, our rights. We have also been robbed uh, of the rights of uh, Bhakra Dam, likewise Chandigarh also. And ਅਗਰ ਤੁਸੀਂ ਕਹਿ ਰਹੇ ਕਿ ਐਡਵਾਈਜ਼ਰ ਦੀ ਪੋਸਟ, ਇਹਦੇ ਪਿੱਛੇ ਵੀ ਕੋਈ ਨਾ ਕੋਈ ਉਹਨਾਂ ਦੀ ਚਾਲ ਹੋਊਗੀ to give more powers to the governor, who is uh, an agent or a uh, hand-picked man of the B J P central government.
Uh, so one more question. Uh, so the center has given a green flag for the memorial of Pranab Mukherjee.
<coughs> Sorry.
How does Congress sees that move?
Pardon?
Uh, sir, the B J P government has given a green flag for the memorial of uh, late.
See, we have uh, uh, we have no issues if the government is giving due respect to people who have served this country in uh, high positions, whether it is Pranab Mukherjee. But then why have they uh, not allotted the same space or a memorial for Doctor Manmohan Singh ji? He is a world-renowned economist and who took uh, India much forward than what we are seeing in today's regime, the kind of growth that uh, happened for India during the uh, uh, tenure of Doctor Manmohan Singh. He should also be given a decent, appropriate place for a memorial.
ਜਿਵੇਂ ਖਹਿਰਾ ਸਾਹਿਬ, ਤੁਸੀਂ ਸੀਰੀਅਸਨੈਸ ਦੀ ਗੱਲ ਕੀਤੀ।
ਸੈਸ਼ਨ ਨਹੀਂ ਹੋਇਆ। ਪਿਛਲੇ ਪੂਰੇ ਸਾਲ ਦੇ ਵਿੱਚ ਸਿਰਫ ਪੰਜ ਕੈਬਨਿਟ ਮੀਟਿੰਗ ਹੁੰਦੀਆਂ ਨੇ। ਪਾਲਿਸੀ ਮੈਟਰ ਦੇ ਉੱਤੇ ਕੈਬਨਿਟ ਹੋਣੀਆਂ ਬੇਹੱਦ ਜ਼ਿਆਦਾ ਜ਼ਰੂਰੀ ਹੈ। ਇਹ ਸਾਲ ਨਵਾਂ ਸਾਲ ਹੋ ਗਿਆ, ਹਫਤਾ ਪੂਰਾ ਲੰਘ ਗਿਆ, ਹਾਲੇ ਤੱਕ ਮੁੱਖ ਮੰਤਰੀ ਸੈਕਟਰੀਏਟ ਨਹੀਂ ਗਏ।
ਦੇਖੋ, ਗੱਲ ਉੱਥੇ ਆ ਗਈ ਨਾ, ਗੱਲ ਉੱਥੇ ਆ ਗਈ ਨਾ। ਦੇਖੋ, ਇੱਕ ਬੇਸਿਕ ਇਹਨਾਂ ਨੇ ਨਾਰਾ ਲਾਇਆ ਸੀ ਪੰਜਾਬ 'ਚ ਕਿ ਅਸੀਂ ਬਦਲਾਅ ਲੈ ਕੇ ਆਉਣਾ। ਬਦਲਾਅ ਹੁੰਦਾ ਚੇਂਜ ਫॉर the better, ਅਸੀਂ ਚੰਗੇ ਵਾਸਤੇ ਪੰਜਾਬ ਨੂੰ ਲੈ ਕੇ ਆਵਾਂਗੇ। ਲੇਕਿਨ ਇਹਨਾਂ ਦਾ ਸਾਰਾ ਬਦਲਾਅ ਉਹ ਨਿਘਾਰ ਵੱਲ ਨੂੰ ਆ। ਤੁਸੀਂ ਕੈਬਨਿਟ ਮੀਟਿੰਗਸ ਦੀ ਗੱਲ ਕੀਤੀ ਆ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਪੰਜਾਬ ਦੀ ਸਰਕਾਰ ਪਿੰਡਾਂ ਦੀਆਂ ਸੱਥਾਂ 'ਚੋਂ ਚੱਲੇਗੀ, ਪਿੰਡਾਂ ਦੀਆਂ ਪੰਚਾਇਤਾਂ 'ਚ ਬੈਠ ਕੇ ਦਰਖਤਾਂ ਦੇ ਥੱਲੇ ਪੰਜਾਬ ਦੀ ਕੈਬਨਿਟ ਫੈਸਲਾ ਕਰਿਆ ਕਰੇ, ਲੱਭਾ ਹੀ ਨਹੀਂ ਮੁੜ ਕੇ। ਔਰ ਇੰਨੀ ਕੈਬਨਿਟ ਮੀਟਿੰਗਸ ਦਾ ਘੱਟ ਹੋਣਾ, it also shows they have no agenda at all, they have no money at all. ਪਿੰਡਾਂ ਦੀਆਂ ਸਾਰੀਆਂ ਪੇਂਡੂ ਸੜਕਾਂ ਟੁੱਟੀਆਂ ਪਈਆਂ ਨੇ, link roads, they have no money at all for that. ਸਕੂਲਾਂ ਦੀ ਹਾਲਤ ਮਾੜੀ ਆ, ਹਸਪੀਟਲਸ ਦੀ ਹਾਲਤ ਮਾੜੀ ਆ। ਇਸ ਕਰਕੇ ਇਹਨਾਂ ਦੇ ਜੋ ਇਹਨਾਂ ਨੇ ਕਿਹਾ ਉਹਦੇ ਉਲਟ ਕੰਮ ਕੀਤਾ ਵਾ ਔਰ ਪੈਸੇ ਕਮਾਉਣ ਤੇ ਲੱਗੇ ਹੋਏ ਨੇ। ਮੈਂ ਪਹਿਲਾਂ ਕਿਹਾ ਕਟਾਰੂ ਚੱਕ, ਇੰਨੇ ਸੰਗੀਨ ਇਲਜ਼ਾਮ ਕਾਂਗਰਸ ਦੇ ਦੂਜੇ ਐਕਟਿਵਿਸਟਾਂ ਨੂੰ ਫੜਦੇ ਨੇ ਸਾਰਿਆਂ ਨੂੰ, what about Kataru ਚੱਕ? ਉਹਦੀ ਅੱਜ ਵੀ ਵੀਡੀਓ ਸਾਹਮਣੇ ਪਈ ਪਬਲਿਕ ਡੋਮੇਨ ਦੇ ਵਿੱਚ, ਉਹਦੇ ਤੇ ਕੋਈ ਐਕਸ਼ਨ ਨਹੀਂ, ਕਿਉਂਕਿ ਮਨੀ ਬੈਗਸ ਨੇ ਇਹ ਸਾਰੇ। ਇਹ ਦਿੱਲੀ ਦੇ ਉਹਨਾਂ ਨੂੰ ਪੈਸੇ ਦੇਣ ਵਾਲੀਆਂ ਪਾਰਟੀਆਂ ਨੇ। ਜਿੰਨੇ ਆ ਮਿਨਿਸਟਰਸ ਬਣਾਏ ਨੇ ਭਗਵੰਤ ਮਾਨ ਨੂੰ, ਬਾਅਦ 'ਚ ਪਤਾ ਲੱਗਦਾ ਮਿਨਿਸਟਰ ਉੱਤੋਂ ਬਣ ਜਾਂਦੇ ਨੇ। ਜਿੰਨੇ ਵੀ ਚੁਣਦੇ ਨੇ ਉਹ ਦੇਖਦੇ ਨੇ ਕਿ ਮਾਈਨਿੰਗ ਚੋਂ ਸਾਨੂੰ ਕਿਹੜਾ ਕਮਾ ਕੇ ਦਊਗਾ, ਸਾਨੂੰ ਸ਼ਰਾਬ ਦੇ ਠੇਕਿਆਂ ਚੋਂ ਕਿਹੜਾ ਕਮਾ ਕੇ ਦਊਗਾ, ਸਾਨੂੰ ਪੰਚਾਇਤਾਂ ਦੀਆਂ ਜ਼ਮੀਨਾਂ ਚੋਂ ਕਿਹੜਾ ਠੇਕਾ ਆ। ਅੱਛਾ, ਪੰਚਾਇਤ ਦੀਆਂ ਜ਼ਮੀਨਾਂ ਦਾ ਕਿੱਥੇ ਗਿਆ ਜੀ ਵੇਰਵਾ ਪੁੱਛੋ। ਜਿਹੜੀ ਡਰਾਈਵ ਸ਼ੁਰੂ ਕੀਤੀ ਸੀ ਪੰਚਾਇਤ ਦੀਆਂ ਜ਼ਮੀਨਾਂ ਠੁੱਸ ਹੋ ਗਈ ਕੰਪਲੀਟਲੀ।